प्यारे लुधियाना वासियों ਨੂੰ ਸਿਟੀ ਨੀਡਸ ਵੱਲੋਂ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਸ ਤਰ੍ਹਾਂ ਕਿ ਸਾਰੇ ਲੁਧਿਆਣਾ ਵਾਸੀ ਜਾਣਦੇ ਨੇ ਕਿ ਹਰ ਸਾਲ ਸਿਟੀ ਨੀਡਸ ਤੇ ਮਿਊਸਪਲ ਕਾਰਪੋਰੇਸ਼ਨ ਮਿਲ ਕੇ ਸ਼ਹਿਰ ਵਾਸੀਆਂ ਦੀ ਮਦਦ ਨਾਲ ਦਾਨ ਉਤਸਵ ਆਰਗੇਨਾਈਜ਼ ਕਰਦੇ ਆ ਐਤਕੀ ਸਾਡਾ ਚੌਥਾ ਵਾ ਤੇ ਇਹ ਸਾਰਾ ਤੁਹਾਡੇ মিডিਆ ਦੀ ਸਪੋਰਟ ਨਾਲ ਤੇ ਪਬਲਿਕ ਦੀ ਸਪੋਰਟ ਨਾਲ ਸਾਡਾ ਬਹੁਤ ਸਕਸੈਸ ਜਾ ਰਿਹਾ ਔਰ ਉਸੇ ਸੰਬੰਧ ਦੇ ਵਿੱਚ ਚੌਥੇ ਦਾਨ ਉਸ ਦੇ ਸੰਬੰਧ ਦੇ ਨੂੰ ਅੱਜ ਰਿਲੀਜ਼ ਕਰਨ ਲਈ ਅਸੀਂ ਸਟਾਰਟ ਕਰਨ ਲਈ ਇਹ ਪ੍ਰੈਸ ਕਾਨਫਰੰਸ ਰੱਖੀ ਹੈ ਮੇਰੇ ਸਾਡੇ ਵੱਡੇ ਵੀਰ ਕਪਤਾਨ ਸਾਡੇ ਦਿਵਾਨ ਸਾਹਿਬ ਹਰਲੇਨ ਬਿਹਰਾਸ ਤੋਂ ਕੈਰੋ ਸਾਹਿਬ ਤੇ ਸਤਪਾਲ ਬਾਜੀ ਪੋਰ ਸਾਰੇ ਐਨ ਜੀਓ ਸਾਡੀਆਂ ਜਿਹੜੀਆਂ ਹੈਗੀਆਂ ਉਹਨੇ ਅਸੀਂ ਇਕੱਠੇ ਹੋ ਕੇ ਸਾਰੇ ਲੁਧਿਆਣਾ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜਿਸ ਤਰ੍ਹਾਂ ਤੁਸੀਂ ਪਹਿਲੇ ਤਿੰਨ ਦਾਨ ਉਤਸਵ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਇਆ ਉਸੇ ਤਰ੍ਹਾਂ ਇਸ ਐਤਕੀ ਦੇ ਸਾਡੇ ਦਾਨ ਉਤਸਵ ਦੇ ਵਿੱਚ ਵੀ ਵੱਧ ਤੋਂ ਵੱਧ हिसाब आओ जो ਤੁਹਾਡੇ ਘਰ ਦੇ ਵਿੱਚ ਜਿਹੜੀ ਚੀਜ਼ ਵਰਤਨਯੋਗ ਹੈ ਪਰ ਤੁਸੀਂ ਨਹੀਂ ਵਰਤ ਰਹੇ ਉਹਦੀ ਥਾਂ ਤੇ ਤੁਸੀਂ ਕੋਈ ਨਵੀਂ ਚੀਜ਼ ਪਰਚੇਸ ਕਰ ਲਈ ਚਾਹੇ ਕੋਈ ਸ਼ਰਟ ਆ ਪੈਂਟ ਆ ਬੂਟ ਆ ਕਪ ਆ ਭਾਂਡੇ ਆ ਬੱਚਿਆਂ ਦੀਆਂ ਕਿਤਾਬਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਇਲੈਕਟ੍ਰੋਨਿਕ ਗੈਜਟ ਆ ਕੁਝ ਵੀ ਜਿਹੜਾ ਤੁਹਾਡੇ ਘਰ ਦੇ ਵਿੱਚ ਡੰਪ ਕੀਤਾ ਅਲਮਾਰੀ ਚ ਪਿਆ ਜਾਂ ਪੰਡ ਬੰਨ ਕੇ ਰੱਖਿਆ ਹੋਇਆ ਉਹ ਤੁਸੀਂ ਸਾਨੂੰ ਦਿਓ ਉਹ ਅਸੀਂ ਸਹੀ ਜਗ੍ਹਾ ਤੇ ਸਹੀ ਲੋਕਾਂ ਦੇ ਵਿੱਚ ਪਹੁੰਚਾਵਾਂਗੇ ਜਿੱਦਾਂ ਕਿ ਸਾਡੇ ਦਾਨ ਉਤਸਵ ਦੀ ਇੱਕ ਟੈਗ ਲਾਈਨ ਆ ਕਿ ਤੁਹਾਡਾ ਕੀਤਾ ਦਾਨ ਕਿਸੇ ਦੇ ਚਿਹਰੇ ਦੀ ਮੁਸਕਾਨ ਇੱਕ ਅਲੱਗ ਖੁਸ਼ੀ ਆ ਜਿਹੜਾ ਬੰਦਾ ਉਸ ਚੀਜ਼ ਨੂੰ ਅਫੋਰਡ ਨਹੀਂ ਕਰ ਸਕਦਾ ਜਦੋਂ ਥੋੜਾ ਉਹ ਕੀਤਾ ਹੋਇਆ ਤੁਸੀਂ ਉਹਨੂੰ ਯੂਜ਼ ਤੁਹਾਡੇ ਲਈ ਉਹ ਯੂਜ਼ਲੈਸ ਆ ਜਦੋਂ ਤੁਸੀਂ ਉਹਨੂੰ ਡੋਨੇਟ ਕਰਦੇ ਹੋ ਉਹ ਕਿਸੇ ਉਸ ਬੰਦੇ ਕੋਲ ਪਹੁੰਚਦਾ ਜਿਹੜਾ ਉਹਨੂੰ ਅਫੋਰਡ ਨਹੀਂ ਕਰ ਸਕਦਾ ਤਾਂ ਉਹਦੀ ਖੁਸ਼ੀ ਦਾ ਅੰਦਾਜ਼ਾ ਤੁਸੀਂ ਆਪ ਹੀ ਲਾ ਸਕਦੇ ਹੋ ਕਿ ਉਸ ਬੰਦੇ ਨੂੰ ਇੱਕ ਜਿਵੇਂ ਕਹਿ ਲਓ ਵੀ ਐਕਸੈਪਸ਼ਨਲ ਚੀਜ਼ ਮਿਲ ਗਈ ਹੁੰਦੀ ਹੈ ਇਸ ਕਰਕੇ ਅਸੀਂ ਫਿਰ ਬੇਨਤੀ ਕਰਦਾ ਮੈਂ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਖੁੱਲ ਕੇ দান ਕਰੋ ਜਿਹੜੀਆਂ ਚੀਜ਼ਾਂ ਤੁਹਾਡੇ ਘਰ ਚ ਪਈਆਂ ਨੇ ਜਿਹੜੀਆਂ ਤੁਸੀਂ ਨਹੀਂ ਵਰਤਦੇ ਉਹ ਤੁਸੀਂ ਸਾਨੂੰ ਦੇ ਦਿਓ ਅਸੀਂ ਉਹਨੂੰ ਸਹੀ ਜਗ੍ਹਾ ਤੇ ਪਹੁੰਚਾਵਾਂਗੇ ਲੋਕ ਲੋ ਜਿਹੜੇ ਨਹੀਂ ਸਰ ਤੁਹਾਨੂੰ ਇਸ ਤਰ੍ਹਾਂ ਦੇ ਲਾਵਾਂ ਕੋਈ ਸਮਾਨ ਤੁਹਾਡੀ ਅੱਡੀ ਜਾਏਗੀ ਕੀ ਜਾਏਗਾ ਕਿਸ ਤਰ੍ਹਾਂ ਅਸੀਂ ਲੁਧਿਆਣੇ ਦੇ ਵਿੱਚ 76 ਸੈਂਟਰ ਬਣਾਏ ਨੇ ਕਲੈਕਸ਼ਨ ਸੈਂਟਰ ਉਹ ਤੁਹਾਡੇ ਮਤਲਬ ਤਕਰੀਬਨ ਤਕਰੀਬਨ ਹਰ ਬੰਦੇ ਦੇ 100 ਮੀਟਰ 200 500 ਮੀਟਰ ਦੇ ਵਿੱਚ ਵਿੱਚ ਹੋਣਗੇ ਇੱਕ ਤੁਹਾਨੂੰ ਨੰਬਰ ਲਾਂਚ ਕੀਤਾ ਅਸੀਂ 9310000925 ਇਹ ਤੇ ਤੁਸੀਂ WhatsApp ਕਰੋ ਤੁਹਾਨੂੰ ਉਹ ਸਾਰੀਆਂ ਲੋਕੇਸ਼ਨਸ ਆ ਜਾਣਗੀਆਂ 76 ਉਹਨਾਂ ਚੋਂ ਜਿਹੜੀ ਵੀ ਲੋਕੇਸ਼ਨ ਤੁਹਾਨੂੰ ਨੇੜੇ ਲੱਗਦੀ ਆ ਤੁਸੀਂ ਆਪਣਾ ਸਮਾਨ ਉੱਥੇ ਛੱਡ ਦਿਓ ਉੱਥੋਂ ਅੱਗੇ ਕਲੈਕਟ ਕਰਨਾ ਸਾਡੀ ਰਿਸਪੌਂਸਿਬਿਲਟੀ ਆ ਉਹਨੂੰ ਵਾਈਫਰਕੇਟ ਕਰਨਾ ਉਹਨੂੰ ਅੱਗੇ ਫਿਰ ਜਦੋਂ ਅਸੀਂ ਡਿਸਟ੍ਰਿਬਿਊਟ ਕਰਨਾ ਉਦੋਂ ਤੁਹਾਨੂੰ ਪਤਾ ਅਸੀਂ ਇੱਕ ਪ੍ਰੋਗਰਾਮ ਕਰਦੇ ਹੁੰਨੇ ਆ ਜਿੱਥੇ ਸਾਰੇ ਪੰਜਾਬ ਤੋਂ ਐਨ ਜੀਓਜ਼ ਬੁਲਾਏ ਜਾਂਦੇ ਆ ਜਿਹਨੂੰ ਜਿਹਨੂੰ ਜੋ ਜੋ ਰਿਕੁਆਇਰਮੈਂਟ ਹੁੰਦੀ ਆ ਉਹਨਾਂ ਨੂੰ ਉਸ ਤਰ੍ਹਾਂ ਡਿਸਟ੍ਰਿਬਿਊਟ ਕਰ ਦਿੱਤਾ ਜਾਂਦਾ ਔਰ ਪਿਛਲੀ ਵਾਰ ਤੋਂ ਸਾਡੇ ਕਪਤਾਨ ਸਾਹਿਬ ਦੀ ਐਫਰਟ ਦੇ ਨਾਲ ਅਸੀਂ ਇਹਨੂੰ ਆਊਟ ਆਫ ਲੁਧਿਆਣਾ ਵੀ ਸ਼ੁਰੂ ਕੀਤਾ ਐਤਕੀ ਵੀ ਸਾਡੇ ਨਾਲ ਤਿੰਨ ਚਾਰ ਜ਼ਿਲ੍ਹੇ ਜੁੜੇ ਹੋਏ ਨੇ ਔਰ ਐਤਕੀ ਅਸੀਂ ਇੱਕ ਜਿਹੜੀ ਬਹੁਤ ਜ਼ਰੂਰੀ ਬੇਨਤੀ ਕਰਨੀ ਚਾਹਾਂਗੇ ਕਿ ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਕਿ ਪਿੱਛੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੈ ਹੜ੍ਹਾਂ ਦੇ ਦੌਰਾਨ ਸਾਡੇ ਬਹੁਤ ਸਮਾਜ ਸੇਵੀ ਸੰਸਥਾਵਾਂ ਨੇ ਸਾਡੇ ਸਿੰਗਰਸ ਨੇ ਅਤੇ ਪੰਜਾਬ ਸਰਕਾਰ ਨੇ ਬਹੁਤ ਲੋਕਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਔਰ ਕੀਤੀ ਵੀ ਆ ਪਰ ਕਿਉਂਕਿ ਹੁਣ ਹੜ੍ਹਾਂ ਦੀ ਮਾਰ ਖਤਮ ਹੋ ਗਈ ਲੇਕਿਨ ਆਫਟਰ ਫਲੱਡ ਇਫੈਕਟਸ ਆ ਜਿਹੜੇ ਉਹ ਹੁਣ ਨਿਕਲਨੇ ਸ਼ੁਰੂ ਹੋਏ ਆ ਕਿਉਂਕਿ ਜਿਨ੍ਹਾਂ ਦੇ ਘਰ ਇੱਕ ਇਮੀਡੀਏਟ ਪਾਣੀ ਵੜ ਗਿਆ ਨਹੀਂ ਖਸਾਬ ਹੋਏ ਉਹਨਾਂ ਦੇ ਸਰਦੀਆਂ ਦੇ ਕੱਪੜੇ ਖਰਾਬ ਹੋ ਚੁੱਕੇ ਆ ਕਿਉਂਕਿ ਆਪਾਂ ਨੂੰ ਪਤਾ ਪਰ ਜਾਈਆਂ ਪੇਟੀਆਂ ਅਲਮਾਰੀਆਂ ਚ ਰੱਖਦੇ ਆ ਉਹ ਪਾਣੀ ਆ ਗਿਆ ਉਹ ਗਲ ਗਈਆਂ ਸਾਨੂੰ ਬਦ ਤੋਂ ਬਦ ਐਤਕੀ ਤੁਸੀਂ ਚਾਹੀਏ ਉਹ ਮੈਂ ਇੰਡਸਟਰੀ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜੇ ਕੰਬਲ ਬਣਾਉਂਦੇ ਆ ਜਾਂ ਕੋਈ ਬੋਡੀ ਵਾਰਮਰ ਬਣਾਉਂਦੇ ਆ ਜਾਂ ਕੋਈ ਹੋਰ ਐਦਾਂ ਦੇ ਕੱਪੜੇ ਬਣਾਉਂਦੇ ਆ ਜਿਹੜੇ ਤੁਸੀਂ ਵੱਧ ਤੋਂ ਵੱਧ ਦਾਨ ਕਰ ਸਕਦੇ ਹੋ ਸਾਨੂੰ ਕੰਬਲ ਰਜਾਈਆਂ ਜਾਂ ਸਰਦੀਆਂ ਦੇ ਕੱਪੜੇ ਉਹ ਸਾਨੂੰ ਡੋਨੇਟ ਕਰੋ ਤਾਂ ਜੋ ਲੋੜਵੰਦਾਂ ਤੱਕ ਅਸੀਂ ਉਹਨਾਂ ਨੂੰ ਪਹੁੰਚਾ ਸਕੀਏ ਤੇ ਉਹਨਾਂ ਦਾ ਆਉਣ ਵਾਲਾ ਜਿਹੜਾ ਸਰਦੀ ਦਾ ਮੌਸਮ ਆ ਉਹ ਨਿੱਗਾ ਹੋ ਸਕੇ ਇਸ ਤੋਂ ਇਲਾਵਾ ਤੁਸੀਂ ਬੱਚਿਆਂ ਲਈ ਮਦਦ ਕਰ ਸਕਦੇ ਹੋ ਜਿਦਾ ਕਪਤਾਨ ਸਾਹਿਬ ਨੇ ਕਿਹਾ ਕਿ ਉਹਨਾਂ ਦੀ ਇੱਕ ਫਸਲ ਖਰਾਬ ਹੋ ਗਈ ਦੂਜੀ ਹਲੇ ਬੀਜਣ ਯੋਗ ਨਹੀਂ ਹੈ ਤੇ ਇਨ ਬਿਟਵੀਨ ਉਹਨਾਂ ਨੂੰ ਫਾਈਨੈਂਸ਼ੀਅਲ ਕ੍ਰਾਈਸਿਸ ਆਉਣਾ ਉਹ ਕਈਆਂ ਦੇ ਬੱਚਿਆਂ ਦੀਆਂ ਜਿਹੜੇ ਇੱਕ ਤਾਂ ਜ਼ਮੀਂਦਾਰ ਹੋਗੇ ਜੱਟ ਹੋਗੇ ਜਿਨ੍ਹਾਂ ਦੀਆਂ ਜ਼ਮੀਨਾਂ ਨੇ ਇੱਕ ਉਹਨਾਂ ਦੇ ਉੱਤੇ ਜਿਹੜੇ ਮਜ਼ਾਰੇ ਕੰਮ ਕਰਦੇ ਆ ਗਰੀਬ ਲੋਕ ਜਿਹੜੇ ਉੱਤੇ ਦਿਹਾੜੀਆਂ ਨਾਲ ਕੰਮ ਕਰਦੇ ਆ ਜਾਂ ਸੀਰੀ ਕਹਿ ਸਕਦੇ ਆਪਾਂ ਨੂੰ ਉਹਨਾਂ ਦੇ ਬੱਚਿਆਂ ਦੀਆਂ ਫੀਸਾਂ ਦਾ ਬਹੁਤ ਔਖਾ ਹੋਣਾ ਤੇ ਸਿਟੀ ਨੀਡਸ ਕੋਈ ਵੀ ਚੀਜ਼ ਬਿਨਾ ਵੈਰੀਫਿਕੇਸ਼ਨ ਤੋਂ ਨਹੀਂ ਕਰਦਾ ਸਾਡੇ ਕੋਲ ਜਿਹੜੀਆਂ ਜਿਹੜੀਆਂ ਕੁਆਰੀਆਂ ਆਉਣਗੀਆਂ ਅਸੀਂ ਉਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਦੇ ਆਂ ਵੈਰੀਫਿਕੇਸ਼ਨ ਕਰਾਂਗੇ ਉਸ ਤੋਂ ਬਾਅਦ ਜਿਹੜਾ ਸਹੀ ਨੀਡੀ ਹੋਊਗਾ ਅਸੀਂ ਉਹਨੂੰ ਉਹ ਫੀਸ ਦੇਣ ਦਾ ਕੋਸ਼ਿਸ਼ ਕਰਾਂਗੇ ਕਿ ਤੁਸੀਂ ਸਿੱਧੇ ਜੀ ਉਹਨਾਂ ਦੇ ਸਕੂਲ ਦੇ ਅਕਾਊਂਟ 'ਚ ਪਾ ਸਕੋ ਇਹਦੀ ਵੀ ਸਾਨੂੰ ਮਦਦ ਦੀ ਲੋੜ ਆ ਇਸ ਤੋਂ ਇਲਾਵਾ ਸਿਟੀ ਨੀਡਸ ਵੱਲੋਂ ਸਾਡੇ ਲੁਧਿਆਣੇ ਦੇ ਵਿੱਚ ਖੈਰ ਹੜਾਂ ਦੀ ਮਾਰ ਦਾ ਘਟ ਪਈ ਸੀ ਪਰ ਬਰਸਾਤ ਜ਼ਿਆਦਾ ਹੋਣ ਕਰਕੇ ਕੁਝ ਲੋਕਾਂ ਦੇ ਮਕਾਨ ਗਿਰ ਗਏ ਛੱਤਾਂ ਗਿਰ ਗਈਆਂ ਉਹਨਾਂ ਦੀ ਰਿਪੇਅਰ ਦਾ ਕੰਮ ਵੀ ਸਾਡੇ ਵੱਲੋਂ ਚਲਾਇਆ ਜਾ ਰਿਹਾ ਹੈ ਜਿਹਦੇ ਵਿੱਚ 8 ਘਰ ਸਾਡੇ ਕੰਪਲੀਟ ਕੰਪਲੀਸ਼ਨ ਦੇ ਨੇੜੇ ਤੇੜੇ ਪਹੁੰਚ ਗਏ ਆ ਤਿਆਰ ਹੋ ਗਏ ਨੇ ਜਿਨ੍ਹਾਂ ਨੂੰ ਅਸੀਂ ਮਤਲਬ ਜ਼ੀਰੋ ਤੋਂ ਢਾ ਕੇ ਦੁਆਰੇ ਸ਼ੁਰੂ ਕਰਕੇ ਬਣਾਇਆ ਵਾ ਤੇ ਹੋਰ ਕੀ ਰਿਕੁਆਇਰਮੈਂਟ ਟੋਟਲ 32 ਟੋਟਲ 24 ਦੀ ਹੋਰ ਰਿਕੁਆਇਰਮੈਂਟ ਆ ਜੇ ਤੁਸੀਂ ਉਹਨਾਂ 'ਚ ਯੋਗਦਾਨ ਪਾਣਾ ਚਾਹੁੰਦੇ ਹੋ ਤਾਂ ਉਹਨਾਂ 'ਚ ਵੀ ਪਾ ਸਕਦੇ ਹੋ ਪਰ ਇੱਕ ਵਾਰੀ ਫੇਰ ਸਾਰੇ ਲੁਧਿਆਣਾ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਦਾਨ ਉਸਰ ਦਾ 파ਟ ਬਣੋ ਵੱਧ ਤੋਂ ਵੱਧ ਦਾਨ ਕਰੋ ਤਾਂ ਕਿ ਥੋੜਾ ਕੀਤਾ ਦਾਨ ਕਿਸੇ ਦੀ ਚਿਹਰੇ ਦੀ ਮੁਸਕਾਨ ਬਣ ਸਕੇ ਥੈਂਕ ਯੂ ਸਾਰੇ ਪੰਜਾਬ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੈਸੇ ਦਾਨ ਉਤਸਵ ਦੀ ਸਾਰੀ ਡਿਟੇਲ ਜਿਹੜੀ ਹੈ ਉਹ ਸੇਖੋ ਸਾਹਿਬ ਨੇ ਆਲਰੇਡੀ ਦੇ ਦਿੱਤੀਆਂ ਮੈਂ ਸਿਰਫ ਇਹਦੇ ਵਿੱਚ ਇੱਕ ਚੀਜ਼ ਐਡ ਕਰਨਾ ਚਾਹੂੰਗਾ ਕਿ ਇੱਕ ਬੜੀ ਖੂਬਸੂਰਤ ਜਿਹਾ ਇੱਕ ਐਸਾ ਈਵੈਂਟ ਤੁਸੀਂ ਬਣਾ ਲਿਆ ਇੱਕ ਤਿਹਾਰ ਦੀ ਤਰ੍ਹਾਂ ਜਿਸ ਤਰ੍ਹਾਂ ਖਾਸ ਤੌਰ ਤੇ ਲੁਧਿਆਣੇ ਦੇ ਵਿੱਚ ਜਿਸ ਤਰ੍ਹਾਂ ਸਾਰੇ ਐਨ ਜੀਓਜ਼ ਮਿਲ ਕੇ ਇਹਨੂੰ ਸੈਲੀਬ੍ਰੇਟ ਕਰਦੇ ਆ ਅੱਜ ਦੇਖੋ ਕਈ ਸੰਸਥਾਵਾਂ ਤੋਂ ਲੋਕ ਆਏ ਹੋਏ ਐ ਔਰ ਸਭ ਤੋਂ ਜ਼ਿਆਦਾ ਸਾਡਾ ਸ਼ੁਕਰੀਆ ਅਸੀਂ ਕਰਦੇ ਆ ਹਰਨੀਂ ਜੀ ਦਾ ਐਟ ਹਿਊਮਨ ਦਾ ਜਿਹੜਾ ਕਿ ਡੇ 1 ਤੋਂ ਸਾਨੂੰ ਫਾਈਨੈਂਸ਼ੀਅਲ ਸਪੋਰਟ ਕਰ ਰਿਹਾ ਇਸ ਸੀ ਨੂੰ ਮਿਊਨਿਸਪਲ ਕਾਰਪੋਰੇਸ਼ਨ ਸਾਰੇ ਲੌਜਿਸਟਿਕਸ ਹੈਂਡਲ ਕਰਦੀ ਹੈ ਮਾਰਸ਼ਲ ਏਟ ਦੀ ਟੀਮ ਜਿਹੜੀ ਹੈ ਇਹ ਵੋਲੰਟੀਅਰਸ ਇਹਨਾਂ ਦੇ ਸਾਰਾ ਜਿਹੜਾ ਫੀਲਡ ਦੇ ਗੰਪਰ ਕੰਮ ਕਰਦੇ ਆ ਇੱਕ ਨੂਰ ਤੋਂ ਜੈਨ ਸਾਹਿਬ ਆਏ ਹੋਏ ਹੈ ਜਿਹੜੇ ਕਿ ਸਾਰਾ ਸਾਡੇ ਸਾਰੇ ਵੋਲੰਟੀਅਰਸ ਦਾ ਖਾਣਾ ਪੀਣੇ ਦਾ ਉਹਨੇ ਦਿਨ ਦਾ ਇੰਤਜ਼ਾਮ ਹੁੰਦਾ ਹੈ ਪੀਆਰ ਦਾ ਸਾਰੇ ਜ਼ਿੰਮੇਵਾਰੀ ਮੋਨਿਕਾ ਜੀ ਲੈਂਦੇ ਆ ਹਰ ਇੱਕ ਉੱਤਰ ਦੇ ਵਿੱਚ ਬਲੱਡ ਡੋਨੇਸ਼ਨ ਰੇਰਾਜ਼ ਤੋਂ ਹੁੰਦੀ ਹੈ ਤੇ ਸਾਡੇ ਸਭ ਤੋਂ ਇੰਪੋਰਟੈਂਟ ਪਾਰਟਨਰ ਜਿਹੜੇ ਆ ਆਪਣਾ ਜੁਨੇਜਾ ਸਾਹਿਬ ਇੱਥੇ ਬੈਠੇ ਹੈ ਜਿਹੜੇ ਕਿ ਇਸ ਮਟੀਰੀਅਲ ਨੂੰ ਸਾਰੇ ਨੂੰ ਪੂਰਾ ਸਾਲ ਸੰਭਾਲਦੇ ਵੀ ਹੈ ਔਰ ਹਰ 8 ਤਰੀਕ ਨੂੰ ਦੁਗਰੀ ਦੇ ਬਾਹਰ ਇੱਕ ਉਹਨਾ ਦਾ ਇੱਕ Thrift Store ਲੱਗਦਾ ਜਿੱਥੇ ਕਿ 6000 ਫੈਮਿਲੀਜ਼ ਨੂੰ ਹਰ ਮਹੀਨੇ ਇਹ ਚੀਜ਼ਾਂ ਮੁਹਈਆ ਕਰਾਈਆਂ ਜਾਂਦੀਆਂ ਸੋ ਐਸਾ ਸ਼ਾਨਦਾਰ ਜੋ ਇੱਕ ਖੂਬਸੂਰਤ ਇੱਕ ਮਾਡਲ ਬਣਿਆ ਹੈ ਇਹ ਹੁਣ ਪੂਰੇ ਪੰਜਾਬ ਦੇ ਵਿੱਚ ਫੈਲੇ ਇਹੀ ਸਾਡੀ ਕਲਪਨਾ ਔਰ ਇਹੀ ਸਾਡੀ ਅਸੀਂ ਕੋਸ਼ਿਸ਼ ਕਰ ਰਹੇ ਆ ਤੇ ਦੂਸਰਾ ਇਹ ਕਹੂੰਗਾ ਕਿ ਇਹ ਨੰਬਰ ਜਿਹੜਾ ਹੈਗਾ ਇਹ ਪਲੀਜ਼ ਤੁਸੀਂ ਆਪਣੀ ਸਕਰੀਨਸ ਦੇ ਉੱਪਰ ਫਲੋਟ ਕਰੋ ਤਾਂ ਕਿ ਲੋਕਾਂ ਨੂੰ ਇਹ ਹੁੰਦਾ ਕਿ ਉਹਨਾਂ ਦੇ ਘਰ ਦੇ ਜਿੰਨਾ ਨੇੜੇ ਤੋਂ ਨੇੜੇ ਜਾ ਕੇ ਉਹ ਸਮਾਨ ਡਿਲੀਵਰ ਕਰ ਸਕਣ ਸੋ ਅਸੀਂ 76 ਕਲੈਕਸ਼ਨ ਸੈਂਟਰ ਸਿਰਫ ਲੁਧਿਆਣਾ ਲਈ ਜਨਾਈ ਚ ਬਣਾਇਆ ਹੈ ਇਸ ਤੋਂ ਇਲਾਵਾ ਮੁਹਾਲੀ ਜਲੰਧਰ ਅੰਮ੍ਰਿਤਸਰ ਦੇ ਵਿੱਚ ਵੀ ਹੈਗੇ ਲੇਕਿਨ ਲੁਧਿਆਣਾ ਦੇ ਜਿਹੜੇ ਸੈਂਟਰਸ ਹੈ ਉਹ ਪਨੂਸਰ ਇਸ WhatsApp ਨੰਬਰ ਤੋਂ ਇੱਕ ਹਾਇ ਦਾ ਮੈਸੇਜ ਭੇਜ ਕੇ ਸਾਨੂੰ ਪੂਰੀ ਡਿਟੇਲ ਦੀ ਲਿਸਟ ਉੱਤੇ ਮਿਲ ਜਾਏਗੀ ਸੋ 2 ਤੋਂ ਲੈ ਕੇ 8 ਤਰੀਕ ਤੱਕ ਅਸੀਂ ਕਲੈਕਸ਼ਨ ਕਰ ਰਹੇ ਹਾਂ 9 ਤੋਂ ਲੈ ਕੇ ਅਨਵਰਡਸ ਅਸੀਂ ਉੱਥੋਂ ਪਿਕਅਪ ਕਰਾਂਗੇ ਔਰ ਇਸ ਸਾਲ ਕਿਉਂਕਿ ਦੀਵਾਲੀ ਜਲਦੀ ਹੈ ਤੋ ਸਾਡਾ ਡਿਸਟ੍ਰਿਬਿਊਸ਼ਨ ਸੈਰੇਮਨੀ ਹੋਏਗਾ ਉਹ ਅਸੀਂ ਦੀਵਾਲੀ ਤੋਂ ਬਾਅਦ ਕਰਾਂਗੇ ਉਹਦੇ ਲਈ ਤੁਹਾਨੂੰ ਅਸੀਂ ਦੁਬਾਰਾ ਇਨਵਾਈਟ ਕਰਾਂਗੇ ਆਜ਼ਾਦੀ ਕੰਪਸ ਰਕੀਏ 138 ਦਾ ਨਸਤ ਚੌਥਾ ਸਾਡਾ ਕੈਸ਼ਨ ਸਟਾਰਟ ਹੋਇਆ ਹੈ ਇਹਦੇ ਵਿੱਚ ਸਪੈਸ਼ਲ ਲਏ ਹੈ ਕਿ ਜਿਵੇਂ ਮਨੀਤ ਜੀ ਨੇ ਸੱਜਾ ਤੇਜ ਜੀ ਨੂੰ ਦੱਸਿਆ ਹੈਗਾ ਕਿ ਇਸ ਵਾਰ ਅਸੀਂ ਕੰਸਟਰਕਸ਼ਨ ਦੇ ਸਮਾਨ ਦਾ ਦਾਨ ਕਰਾਂਗੇ ਸਕੂਲ ਫੀਸ ਦਾ ਦਾਨ ਕਰਾਂਗੇ ਜੋ ਕਿ 플ਾਡ ਅਫੈਕਟਡ ਏਰੀਆਜ਼ ਚ ਨੀਡ ਹੈਗੀ ਇਸ ਟਾਈਮ ਦੀ ਤੇ ਗੱਦੇ ਤੇ ਬਿੱਤਰਾਂ ਦੀ ਜੋ ਵਿੰਟਲ ਸੇ ਸਮਾਨ ਨਾ ਖਰਾਬ ਹੋ ਗਿਆ ਤੇ ਮੈਂ ਧੰਨਵਾਦ ਕਰਨਾ ਚਾਹਾਂਗੀ ਕਿ ਸਟੀਨੀਟ ਦਾ ਮਨੀਤ ਜੀ ਦਾ ਤੇ ਜਿੱਦੇ ਸੇਖੋ ਜਿਹਨਾਂ ਨੇ ਤੁਹਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਚੌਥੀ ਵਾਰ ਇਹ ਪ੍ਰੋਤਸਤ ਮਨਾ ਸਕੀਏ ਫਿਰ ਪੰਜਾਬ ਦੇ ਲੋਕਾਂ ਨੂੰ ਦਰਖਾਸਤ ਕਰਨਾ ਚਾਹਾਂਗੀ ਕਿ ਸਾਰੇ ਮਿਲ ਕੇ ਜਿੱਦਾ ਦੀ ਤਿੰਨ ਬਦਾਨਤ ਦਾ ਇਹ ਉਹੀ ਤਰ੍ਹਾਂ ਅੱਗੇ ਵੀ ਬਦਾਨਤ ਸੈਲੀਬ੍ਰੇਟ ਕਰੀਏ ਇਸ ਵਾਰ ਨੂੰ ਫਲਡ ਅਫੈਕਟਡ ਏਰੀਆਜ਼ ਨੂੰ ਗੁਣਾ ਦੇ ਵਿੱਚ ਜ਼ਿਆਦਾ ਧਿਆਨ ਰਹੇਗਾ ਜੀ ਹਾਂਜੀ ਹਾਂਜੀ ਜਿਵੇਂ ਕਿ ਦੱਸਿਆ ਮਨੀਰ ਜੀ ਨੇ ਤੇ ਜਦੇਰ ਜੀ ਨੇ ਕਿਹਾ ਸੀ ਇਸ ਵਾਰ ਹੀ ਫਲਡ ਅਫੈਕਟਡ ਏਰੀਆਜ਼ 'ਤੇ ਜ਼ਿਆਦਾ ਅਫੈਕਟ ਦਾਨ ਕਰਾਂਗੇ ਕਿਉਂਕਿ ਆਫਟਰ ਇਫੈਕਟ ਫਲਡ ਦੇ ਇਦਾਂ ਦੇ ਆ ਚੁੱਕੇ ਨੇ ਕਿ ਉਹਨਾਂ ਨੂੰ ਕੰਸਟਰਕਸ਼ਨ ਮਟੀਰੀਅਲ ਦੀ ਲੋੜ ਹੈਗੀ ਹੈ ਜਿਹੜਾ ਨੁਕਸਾਨ ਉਹਨਾਂ ਦਾ ਘਰਾਂ ਦਾ ਹੋਇਆ ਵਿੰਟਰ ਦੇ ਕੱਪੜਿਆਂ ਦੀ ਲੋੜ ਹੈਗੀ ਹੈ ਤੇ ਸਕੂਲ ਸੀਟਾਂ ਦੀ ਲੋੜ ਹੈਗੀ ਹੈ